ਮੈਂ ਕਿਹੜਾ ਆਟਾ ਖਾਂਦਾ? ਮੈਂ ਅਸੰਤੋਖ ਦਾ, ਡਿਸਕੰਟੈਂਟਮੈਂਟ ਦਾ ਆਟਾ ਖਾਂਦਾ। ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਗੱਲ ਰਸਨਾ ਦੀ ਚੱਲ ਰਹੀ ਹੈ, ਰਸਨਾ ਦੇ ਪਿੱਛੇ ਇੰਟੈਂਸ਼ਨ ਦੀ ਚੱਲ ਰਹੀ ਹੈ। ਇਹਦਾ ਮਤਲਬ ਇਹ ਬਾਹਰਲੇ ਆਟੇ ਦੀ ਗੱਲ ਨਹੀਂ ਚੱਲ ਰਹੀ। ਮੈਂ ਅਸੰਤੋਖ ਦਾ ਆਟਾ ਖਾਂਦਾ। ਅਸੋ ਅਸੰਤੋਖ ਦਾ ਆਟਾ ਮਤਲਬ ਹੈ ਕਿ मैं इकट्ठा कर रहा, एक दिन हम इतने कमा लेंगे, फिर जब इतने कमा लेंगे तो फिर मैं काम पे कम जाया करूँगा और घर में एयर कंडीशन लगा के टीवी के आगे बैठा करूँगा, या हम साइट सीन पे मसूरी या शिमले जाएंगे और फिर हम सुखी हो जाएंगे। फिर हमारे इतने बेडरूम होंगे, हमारे इतने नौकर चाकर होंगे, हमारा अपना मकान होगा, बस बाहर नौकर खड़ा होगा, ड्राइवर होगा, नौकर होंगे, हम सुखी हो जाएंगे। ਇਸ ਚੱਕਰ ਵਿੱਚ ਮੈਂ ਇੱਕ ਅਸੰਤੋਖ ਦਾ ਆਟਾ ਕਮਾਉਂਦਾ ਹਾਂ। ਉਹਦੇ ਵਾਸਤੇ ਮੈਂ ਦਿਨ ਰਾਤ ਦੁਆਰੈ ਦੁਆਰ ਸੁਆਨ ਜਿਉ ਡੋਲਤ ਨਹਿ ਸੁਧ ਰਾਮ ਭਜਨ ਕੀ, ਮੈਂ ਦੌੜਦਾ ਭੱਜਦਾ ਰਹਿੰਦਾ ਹਾਂ। ਮੈਂ ਘਰ ਆਂਦਾ ਹਾਂ, ਮੈਂ ਖਿਝਿਆ ਰਹਿੰਦਾ ਹਾਂ, ਕਮਾਈ ਨਹੀਂ ਹੋਈ। ਘਰ ਆਂਦਾ ਹਾਂ, ਫਲਾਣੇ ਨੇ ਮੇਰੇ ਪੈਸੇ ਮਾਰ ਲਏ। ਘਰ ਆਂਦਾ, ਬੈਂਕ ਨੇ ਮੈਨੂੰ ਲੋਨ ਨਹੀਂ ਦਿੱਤਾ। ਬੱਚਾ ਆਂਦਾ, ਮੰਮੀ ਮੇਰਾ ਐਗਜ਼ਾਮ ਪਾਸ ਨਹੀਂ ਹੁਆ। तेरा एग्जाम पास नहीं हुआ तो क्या हुआ, मम्मी से चिपट जा, मम्मी को तो प्यार कर ले। पर नहीं, मेरे से बात मत करो, मैं होमवर्क कर रहा हूँ, मेरा एग्जाम है। ਇਹ ਕੀ ਹੈ? कीचड़ आटा गिर ਪੜਿਆ। जो तू सोच रहे हैं नंबर अच्छे आ जाएंगे, ਵੱਡੀ ਕਾਲਜ ਡਿਗਰੀ ਮਿਲ ਜਾਏਗੀ, ਫਿਰ ਮੈਂ ਵੱਡੀ ਕੰਪਨੀ में ਵੱਡੇ ਸਾਰੇ ਪੈਸੇ ਕਮਾਊਂਗਾ, ਪਰ ਪਤਾ ਲੱਗੇਗਾ। ਦਿੱਲੀ ਇੱਕ ਬੱਚੇ ਨੂੰ ਬੜਾ ਸਮਝਾਇਆ, बेटा तू इस तरह ना कर। के नहीं, मेरे को वीर जी चार लाख का एक महीने की तनख्वाह का पैकेज मिला है बेंगलोर में। बेंगलोर चला गया कंपनी का, आप तो बहुत अच्छा काम करते हो, चलो तुमको अमेरिका भेजते हैं। ਹੁਣ ਅਮਰੀਕਾ ਉਹ ਕਹਿੰਦਾ ਮੈਂ ਸਵੇਰੇ ਛੇ ਵਜੇ ਉੱਠ ਕੇ ਕੰਮ ਤੇ ਜਾਣਾ, ਮੇਰੇ ਇੰਡੀਆ ਮਾਂ ਪਿਓ ਨੂੰ ਮੈਂ ਛੋੜ ਆਇਆ, ਵਹੁਟੀ ਨਾਲ ਔਰ ਬੱਚਿਆਂ ਨਾਲ ਗੱਲ ਕਰਨ ਦਾ ਮੈਨੂੰ ਸਮਾਂ ਨਹੀਂ ਹੈ, ਤੇ ਰਾਤੀ ਜਦੋਂ ਮੈਂ ਅੱਠ ਨੌ ਦਸ ਵਜੇ ਘਰ ਪਹੁੰਚਦਾ, ਮੈਨੂੰ ਰੋਟੀ ਖਾਣ ਦਾ ਟਾਈਮ ਨਹੀਂ ਹੈ, ਕਿਉਂਕਿ ਆਫਿਸ ਤੋਂ ਮੇਰੇ ਫੋਨ ਉੱਤੇ ਈਮੇਲਾਂ ਆ ਰਹੀਆਂ ਹੁੰਦੀਆਂ, ਮੈਨੂੰ ਨਾਲ ਦੇ ਨਾਲ ਟੈਕਸਟ ਮੈਸੇਜ ਕਰਕੇ ਜਵਾਬ ਦੇਣੇ ਪੈਂਦੇ ਨੇ। ਬਾਰਾਂ ਇੱਕ ਵੱਜ ਜਾਂਦਾ, ਉਹ ਰਾਤੀ ਵੀ ਕਰ ਦਿੰਦੇ ਨੇ, ਕਿਉਂਕਿ ਏਸ਼ੀਆ ਦੀ ਮਾਰਕੀਟ ਦਿਹਾੜੀ ਖੁੱਲ੍ਹ ਜਾਂਦੀ ਹੈ, ਸਟਾਕ ਮਾਰਕੀਟ ਖੁੱਲ੍ਹ ਜਾਂਦੀ ਹੈ। ਸਾਰੀ ਰਾਤ ਮੈਨੂੰ ਸੈਰ ਭੁੱਲ ਗਈ, ਮੈਨੂੰ ਯੋਗਾ ਭੁੱਲ ਗਿਆ, ਮੈਨੂੰ ਆਪਣੀ ਸਿਹਤ ਭੁੱਲ ਗਈ, ਮੈਨੂੰ ਮੇਰੇ ਮਾਂ ਪਿਓ ਭੁੱਲ ਗਏ। ਭੁਪਿੰਦਰ ਵੀਰ ਜੀ, ਹੁਣ ਮੈਂ ਇਸ ਜੌਬ ਤੋਂ ਛੁੱਟਾਂ ਕਿਸ ਤਰ੍ਹਾਂ? ਮੇਰੇ ਖਰਚੇ ਬੜੇ ਵੱਧ ਗਏ ਨੇ, ਮੈਂ ਲੋਨ ਬੜੇ ਸਾਰੇ ਲੈ ਲਏ ਨੇ, ਮੈਂ ਵਾਪਸ ਇੰਡੀਆ ਜਾਣਾ ਚਾਹੁੰਦਾ, ਮੈਂ ਮਾਂ ਪਿਓ ਦੀ ਗੋਦ ਵਿੱਚ ਜਾਣਾ ਚਾਹੁੰਦਾ। ਪਰ ਜੋ ਆਟਾ ਤੂੰ ਕਮਾਇਆ ਉਹ ਤਾਂ ਹੁਣ ਚਿੱਕੜ ਵਿੱਚ ਢਹਿ ਪਿਆ। You can not enjoy this.
ਇਸ ਕਰਕੇ ਜਦੋਂ ਸਾਨੂੰ ਆਪਣਾ ਪ੍ਰੈਜ਼ੈਂਟ ਸੰਭਾਲਣਾ ਨਹੀਂ ਨਾ ਆਉਂਦਾ, ਅਸੀਂ ਖੁਸ਼ ਨਹੀਂ ਰਹਿੰਦੇ। ਜਦੋਂ ਖੁਸ਼ ਨਹੀਂ ਰਹਿੰਦੇ, ਨਿਸ਼ਾਨੀ ਮੈਂ ਅਸੰਤੋਖ ਦਾ, ਡਿਸਕੰਟੈਂਟਮੈਂਟ ਦਾ, ਲੋਭ ਦਾ ਆਟਾ ਕਮਾਇਆ ਸੀ। ਕਮਾਉਣ ਦੇ ਚੱਕਰ ਵਿੱਚ जब वहाँ धरती और सूरज मिल जाएंगे, धरती और आसमान मिल जाएंगे, कभी मिलते नहीं हैं। ਤੂੰ ਕਦੇ ਵੀ ਸੁਖੀ ਨਹੀਂ ਹੋਏਗਾ, ਕਿਉਂਕਿ ਤੂੰ ਅੱਜ ਸੁਖੀ ਮਨ ਦੀ ਅਵਸਥਾ ਨਹੀਂ ਬਣਾਈ ਹੈ। ਉਹਨੂੰ ਕਹਿੰਦੇ ਨੇ ਖੂਬ ਖਾਣਾ ਖੀਚੜੀ, ਖੂਬ ਖਾਣਾ ਖੀਚੜੀ, ਜਾ ਮੈਂ ਅੰਮ੍ਰਿਤ ਲੋ, ਜਾ ਮੈਂ ਅੰਮ੍ਰਿਤ ਲੋ। ਹੇਰਾ ਰੋਟੀ ਕਾਰਨੇ, ਹੇਰਾ ਰੋਟੀ ਕਾਰਨੇ, ਗਲਾ ਕਟਾਵੇ ਕੌਣ, ਗਲਾ ਕਟਾਵੇ ਕੌਣ। ਖੂਬ ਖਾਣਾ ਖੀਚੜੀ, ਜਾਂ ਮੈਂ ਅੰਮ੍ਰਿਤ ਲੋ। ਦੂਜਿਆਂ ਦੀ ਚੋਪੜੀ ਹੋਈ ਦੇਖਦਾ ਹੈ। ਮੁਸੀਬਤ ਇਹ ਹੈ, ਜਦੋਂ ਦੂਜਿਆਂ ਦੀ ਚੋਪੜੀ ਦੇਖਦੇ ਹਾਂ, ਆਪਣੇ ਹੱਥ ਦੇ ਤੋਤੇ ਉੱਡ ਜਾਂਦੇ ਨੇ। ਦੂਜਿਆਂ ਦੇ ਉੱਡਦੇ ਤੋਤੇ ਮੈਂ ਪਕੜਨਾ ਚਾਹੁੰਦਾ। Very simple. ਕਬੀਰ ਕੀਚੜ ਆਟਾ ਗਿਰ ਪਰਿਆ। ਤੂੰ ਜਿਹੜਾ ਅਸੰਤੋਖ ਦਾ ਆਟਾ ਕਮਾਇਆ ਹੈ, ਇਹ ਅਸੰਤੋਖ ਦਾ ਆਟਾ ਤੈਨੂੰ ਕ੍ਰੋਧ ਸਿਖਾਏਗਾ, ਇਹ ਅਸੰਤੋਖ ਦਾ ਆਟਾ ਤੈਨੂੰ ਲੋਭ ਸਿਖਾਏਗਾ। ਲੋਭੀ ਕਦੇ ਨਹੀਂ ਰੱਜਦਾ। ਲੋਭ ਦੇ ਨਾਲ ਉਹਨੂੰ ਮੋਹ ਜ਼ਰੂਰ ਆ ਜਾਂਦਾ ਹੈ। ਇਸ ਕਰਕੇ ਉਹਨੂੰ ਆਪਣੀ ਮਨ ਕੀ ਮਤ, ਜਿਹਦੇ ਨਾਲ ਉਹ ਕ੍ਰੋਧ ਕਰਦਾ ਹੈ, ਜਿਹਦੇ ਨਾਲ ਉਹ ਖਿਝਿਆ ਰਹਿੰਦਾ ਹੈ, ਜਿਹਦੇ ਨਾਲ ਉਹਦੀ ਤਿਊੜੀ ਬਣੀ ਰਹਿੰਦੀ ਹੈ, ਤ੍ਰਿਕੁਟੀ ਉਹਦੀ ਸੁਲਝਦੀ ਨਹੀਂ ਹੈ, ਉਹ ਹੰਕਾਰੀ ਵੀ ਹੋ ਜਾਂਦਾ ਹੈ ਤੇ ਲੋਭੀ ਬਹੁਤ ਜ਼ਿਆਦਾ ਹੋ ਜਾਂਦਾ। ਸਹਿਸ ਖਟੇ ਲੱਖ ਕੋਟ ਧਾਵੈ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੈ। ਉਹ ਵਾਲਾ ਆਟਾ ਕਿਚੜ ਵਿੱਚ ਡਿੱਗ ਪਿਆ। ਕਿਚੜ ਮੀਨਸ ਤੂੰ ਫਿਰ ਵਿਕਾਰੀ ਵੀ ਹੋ ਜਾਏਗਾ। ਆਖਰੀ ਉਮਰ ਤੱਕ ਤੈਨੂੰ ਕਾਮ ਵੀ ਸਤਾਏਗਾ, ਕ੍ਰੋਧ ਵੀ ਸਤਾਏਗਾ, ਲੋਭ ਵੀ ਸਤਾਏਗਾ, ਮੋਹ ਵੀ ਸਤਾਏਗਾ। ਖਾਂਦਿਆਂ ਖਾਂਦਿਆਂ ਮੂੰਹ ਘਟਾ ਪਹਿਨਾਂਦਿਆਂ ਸਭ ਅੰਗ, ਨਾਨਕ ਧ੍ਰਿਗ ਤਿਨਾਂ ਦਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਤੂੰ ਕਦੇ ਨਹੀਂ ਰੱਜੇਗਾ ਆਪਣੇ ਅੰਗਾਂ ਨੂੰ ਕ੍ਰੋਧ ਕਰ ਕਰਕੇ, ਕਾਮ ਕਰ ਕਰਕੇ, ਲੋਭ ਕਰ ਕਰਕੇ, ਖਵਾ ਖਵਾ ਕੇ, ਕੱਪੜੇ ਪਹਿਨਾ ਪਹਿਨਾ ਕੇ ਤੂੰ ਰੱਜੇਗਾ ਨਹੀਂ।
ਖਾਣਾ ਮਾੜੀ ਗੱਲ ਨਹੀਂ ਹੈ, ਕੱਪੜੇ ਪਾਣਾ ਮਾੜੀ ਗੱਲ ਨਹੀਂ ਹੈ, ਪਰ ਤੇਰੀ ਭੁੱਖੀ ਆਤਮਾ ਕਦੇ ਨਹੀਂ ਰੱਜੇਗੀ। ਕੀਚੜ ਆਟਾ ਗਿਰ ਪਰਿਆ, ਕਿਛੂ ਨਾ ਆਇਓ ਹਾਥ। ਮੈਨੂੰ ਬਚਪਨ ਦਾ ਇੱਕ ਮੇਰਾ ਸੀਨ ਯਾਦ ਆਇਆ। ਪ੍ਰਸ਼ਾਦ ਮੈਨੂੰ ਬਹੁਤ ਪਸੰਦ ਸੀ। ਭਾਈ ਸਾਹਿਬ ਪ੍ਰਸ਼ਾਦ ਵਰਤਾ ਰਹੇ ਸੀ, ਤੰਬੂ ਲੱਗਾ ਹੋਇਆ ਸੀ ਔਰ ਮੈਂ ਪ੍ਰਸ਼ਾਦ ਲਿਆ, ਲੈ ਕੇ ਮੈਂ ਇਹ ਹੱਥ ਪਿੱਛੇ ਕਰ ਲਿਆ ਔਰ ਘੁੰਮ ਕੇ ਬੰਦਿਆਂ ਵਾਲੇ ਪਾਸਿਓਂ ਬੀਬੀਆਂ ਵਾਲੇ ਪਾਸੇ ਜਾ ਕੇ ਮੈਂ ਇਹ ਹੱਥ ਕੀਤਾ। ਜਦੋਂ ਮੈਂ ਪਿੱਛੇ ਬਿਲਕੁਲ ਜੋੜਿਆਂ ਦੇ ਲਾਸਟ ਵਿੱਚ ਇਸ ਤਰ੍ਹਾਂ ਹੱਥ ਕੀਤਾ, ਭਾਈ ਸਾਹਿਬ ਮੈਨੂੰ ਦੇਖ ਕੇ ਕਹਿੰਦੇ, ਇੱਕ ਹੱਥ ਨਹੀਂ ਕਰੀਦਾ, ਦੋ ਹੱਥ ਕਰੋ। ਉਹਨਾਂ ਨੇ ਮੇਰੀ ਸ਼ਕਲ ਪਛਾਣ ਲਈ, ਤੁਸੀਂ ਦੂਜੇ ਹੱਥ ਵਿੱਚ ਪਿੱਛੇ ਪ੍ਰਸ਼ਾਦ ਰੱਖਿਆ, ਤੁਹਾਨੂੰ ਨਹੀਂ ਮਿਲੇਗਾ, ਦੋ ਵਾਰੀ ਨਹੀਂ ਲਈਦਾ। ਉਹਨਾਂ ਨੇ ਮੈਨੂੰ ਦਿੱਤਾ ਨਹੀਂ, ਪਿੱਛੇ ਮੇਰੇ ਇੱਥੇ ਕੁੱਤਾ ਆਇਆ, ਉਹਨੇ ਮੂੰਹ ਮਾਰ ਕੇ ਉਹ ਖਾ ਲਿਆ। ਇਹ ਵੀ ਗਿਆ, ਇਹ ਵੀ ਮਿਲਿਆ ਨਹੀਂ। ਕਿਛੂ ਨਾ ਆਇਓ ਹਾਥ। ਮੈਂ ਪ੍ਰੈਜ਼ੈਂਟ ਗਵਾ ਰਿਹਾ, ਮੈਨੂੰ ਪ੍ਰੈਜ਼ੈਂਟ ਵਿੱਚ ਨਾਨਕ ਭਗਤਾ ਸਦਾ ਵਿਗਾਸ ਜੀਣਾ ਨਹੀਂ ਆ ਰਿਹਾ। ਕਿਹੜਾ ਆਟਾ ਮੈਂ ਕਮਾ ਰਿਹਾ, ਕੀਚੜ ਆਟਾ ਗਿਰ ਪਰਿਆ, ਕਿਛੂ ਨਾ ਆਇਓ ਹਾਥ। ਇੱਕ ਜਗ੍ਹਾ ਗ੍ਰੇਵਯਾਰਡ ਦੇ ਉੱਤੇ ਫੱਟੀ ਲੱਗੀ ਹੋਈ ਸੀ ਇਸ ਤਰ੍ਹਾਂ, someone lies here who used to think that one day happiness will come, happiness will come tomorrow. ਉਹ ਟੁਮਾਰੋ ਕੱਲ੍ਹ ਕਦੇ ਆਂਦਾ ਨਹੀਂ ਹੈ। ਇਹ ਵਿਚਾਰਾ ਸੋਚਦਾ ਰਿਹਾ ਕਿਸੇ ਦਿਨ ਖੁਸ਼ ਹੋਵਾਂਗੇ। ਅੱਜ ਸਿੱਖ ਆਪਣੀ ਰਿਲੇਸ਼ਨਸ਼ਿਪ ਚਾਰੋਂ ਪਾਸੇ ਹਮ ਸਭਨਾ ਕੇ ਸਾਜਨ ਵਾਲੀ, ਸਾਰਿਆਂ ਨੂੰ ਆਪਣੀ ਜੱਫੀ 'ਚ ਲੈਣ ਵਾਲੀ, ਸਾਰਿਆਂ ਨੂੰ ਪਿਆਰ ਕਰਨ ਵਾਲੀ। ਅੱਜ ਸਿੱਖ ਇਹ ਪਲ ਪਲ ਜਿਹੜਾ ਜੀਣਾ ਅਸੀਂ ਸਿੱਖਦੇ ਹਾਂ ਨਾ, ਇਹਨੂੰ ਕਹਿੰਦੇ ਨੇ ਪੀਸਤ ਪੀਸਤ ਚਾਬਿਆ। ਪੀਸਦੇ ਕਿਹਨੂੰ ਆ? ਪੀਸਣਾ ਕੀ ਹੈ? ਸਤਿਗੁਰ ਦੀ ਮੱਤ ਲੈ ਕੇ ਉਸ ਦਾ ਸੁਰਮਾ ਪੀਸ ਪੀਸ ਕੇ ਮੈਂ ਆਪਣੀਆਂ ਅੱਖਾਂ 'ਚ ਪਾਉਣਾ ਹੈ। ਮੇਰੀਆਂ ਅੱਖਾਂ ਗਿਆਨ ਅੰਜਨ ਦਾ ਸੁਰਮਾ ਪਾਉਣਾ ਹੈ। ਜਦੋਂ ਅਸੀਂ ਪੜ੍ਹਾਂਗੇ ਨਾ, ਪੀਸਣਾ ਅਤੇ ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੈ ਪੀਸਨ ਪੀਸ ਕਮਾਵਾਂ। ਪੀਸਨ ਪੀਸ ਕੀ ਹੈ? ਮੈਂ ਸਤਿਗੁਰ ਦੀ ਮੱਤ ਦੇ ਜਿਹੜੀ ਧੂੜ ਹੁੰਦੀ ਹੈ, ਸਤਿਗੁਰ ਦੀ ਮੱਤ ਦੀ ਸਿੱਖਿਆ ਦਾ ਜਿਹੜਾ ਤੱਤ ਗਿਆਨ ਹੁੰਦਾ ਹੈ, ਉਹਨੂੰ ਘੋਟ ਘੋਟ ਕੇ ਉਹਨੂੰ ਗਿਆਨ ਅੰਜਨ ਨੂੰ ਆਪਣੀ ਅੱਖਾਂ 'ਚ ਪਾਵਾਂ, ਉਸਨੂੰ ਘੋਟ ਘੋਟ ਕੇ ਉਹਦਾ ਸੰਤੋਖ ਦਾ ਆਟਾ ਮੈਂ ਖਾਵਾਂ। ਉਹਨੂੰ ਰੂਖੋ ਭੋਜਨ ਕਹਿੰਦੇ ਨੇ। ਰੂਖੋ ਭੋਜਨ ਭੂਮ ਸੈਨ ਸਖੀ, ਪ੍ਰਿਯ ਸੰਗ ਸੂਖ ਬਿਹਾਤ। ਰੂਖੋ ਭੋਜਨ ਭੂਮ ਸੈਨ ਸਖੀ, ਪ੍ਰਿਯ ਸੰਗ ਸੂਖ ਬਿਹਾਤ।
ਪ੍ਰਿਯ ਸੰਗ ਸੂਖ ਬਿਹਾਤ। ਮੈਂ ਰੁੱਖਾ ਭੋਜਨ ਖਾਂਦੀ ਹਾਂ, ਮੀਨਸ ਸਾਦਾ, ਸੰਤੋਖ ਦਾ। ਸੰਤੋਖ ਦਾ ਭੋਜਨ ਹਰ ਪਲ ਖਾਇਆ ਜਾਂਦਾ ਹੈ। ਸੰਤੋਖ ਦਾ ਭੋਜਨ ਹਰ ਵੇਲੇ ਖਾਵਾਂਗੇ, ਇਹ ਸਾਡੇ ਨਾਲ ਸਭ ਜਗ੍ਹਾ ਨਿਭਦਾ ਹੈ। ਪਰ ਮੈਂ ਕਿਉਂ ਨਹੀਂ ਖਾਂਦਾ? ਮੈਂ ਫਿਊਚਰ ਦੇ ਵਿੱਚ ਫਸਿਆ ਹੋਇਆ। ਮੈਂ ਕਿਉਂ ਨਹੀਂ ਖਾ ਸਕਿਆ? ਕਿਉਂਕਿ ਮੈਂ ਆਪਣੇ ਪਾਸਟ ਦੇ ਖਿਆਲਾਂ ਦੇ ਵਿੱਚ ਫਸਿਆ ਹੋਇਆ ਹਾਂ। ਜਾਂ ਪਾਸਟ ਜਾਂ ਫਿਊਚਰ ਵਿੱਚ ਰਹੀਏ ਤਾਂ ਅਸੀਂ ਸੰਤੋਖ ਦਾ ਭੋਜਨ ਨਹੀਂ ਖਾ ਸਕਦੇ ਹਾਂ। ਫਿਊਚਰ ਦੀ ਚਿੰਤਾ ਖਾਣ ਨਹੀਂ ਦਿੰਦੀ। ਪਾਸਟ ਦੇ ਜਿਤਨੇ ਸਾਡੇ ਨਾਲ ਨੈਗੇਟਿਵਸ ਹੋਏ ਸੀ, ਉਹਦਾ ਰਿਜ਼ੈਂਟਮੈਂਟ ਔਰ ਉਹਦਾ ਪਛਤਾਵਾ ਔਰ ਉਹਦਾ ਬੜਾ ਕੁਝ ਸਾਡੇ ਕੋਲੋਂ ਇੰਝ ਨਾ ਕਰਦਾ ਤੇ ਸ਼ਾਇਦ ਇੰਝ ਹੋ ਜਾਂਦਾ। ਇਹ ਚੀਜ਼ਾਂ ਸਾਨੂੰ ਸੰਤੋਖ ਦਾ ਭੋਜਨ ਨਹੀਂ ਖਾਣ ਦਿੰਦੀਆਂ। ਸਾਧ ਸੰਗਤ ਜੀ, ਉਸ ਵੇਲੇ ਖਿਆਲ ਆਉਂਦਾ ਮੈਨੂੰ ਕੀ ਸਿੱਖਣ ਦੀ ਲੋੜ ਪਈ ਹੈ। ਉਹਨੂੰ ਕਬੀਰ ਸਾਹਿਬ ਲੜੀਵਾਰ ਇਸ ਸ਼ਲੋਕ ਵਿੱਚ ਅੱਗੇ ਕਹਿੰਦੇ ਨੇ, ਮਨ ਜਾਣੈ ਸਭ ਬਾਤ। ਸਭ ਕੁਝ ਪਤਾ ਤੇ ਹੈ ਹੀ ਹੈ, ਹਰ ਕਿਸੇ ਨੂੰ ਪਤਾ ਹੀ ਹੈ। ਤੁਸੀਂ ਕਿਸੇ ਨੂੰ ਕਹੋ ਤੁਹਾਡਾ ਫੇਸ ਗੰਦਾ ਹੋ ਗਿਆ, ਤੁਸੀਂ ਹਫਤੇ 'ਚ ਇੱਕ ਦਿਨ ਸਟੀਮ ਲਿਆ ਕਰੋ। ਹਾਂ ਹਾਂ ਮੈਨੂੰ ਪਤਾ ਹੈ ਸਟੀਮ ਲੈਣੀ ਚਾਹੀਦੀ ਹੈ। हाँ मैंने टीवी पे ये भी देखा था, ये ये चीज़ें नहीं खानी चाहिए। हाँ हाँ मैंने ये भी सुना था। ਇੰਜ ਤਾਂ ਸਾਨੂੰ ਸਭ ਨੂੰ ਸਭ ਕੁਝ ਪਤਾ ਹੈ, ਪਰ ਪਤਾ ਹੋਣਾ ਹੋਰ ਗੱਲ ਹੈ, ਉਹ ਇਨਫੋਰਮੇਸ਼ਨ ਇਕੱਠੀ ਕਰਨਾ ਹੁੰਦਾ ਹੈ, ਉਹ ਦੂਜਿਆਂ ਨੂੰ ਸੁਣਾਉਣ ਵਾਸਤੇ ਇਕੱਠੀ ਕਰਨੀ ਹੁੰਦਾ ਹੈ। That I know. ਮਨ ਜਾਣੈ ਸਭ ਬਾਤ, ਜਾਣਤ ਹੀ ਔਗੁਣ ਕਰੇ। ਔਗੁਣ ਕੀ ਹੈ? ਔਗੁਣ ਹੈ ਮੇਰਾ ਮਨ ਸੱਚ ਨੂੰ ਇਗਨੋਰ ਕਰਦਾ ਹੈ। ਸੱਚ ਨੂੰ ਇਗਨੋਰ ਕਰਨਾ ਸਭ ਤੋਂ ਵੱਡਾ ਔਗੁਣ ਹੈ। ਗੁਰਮਤਿ ਅਨੁਸਾਰ ਪੁੰਨ ਕੀ ਹੈ? ਸਤਿਗੁਰ ਦੀ ਮੱਤ ਨੂੰ ਲੈ ਕੇ ਆਪਣੇ ਮਨ ਨੂੰ ਦੇਣਾ, ਇਹ ਸਭ ਤੋਂ ਵੱਡਾ ਪੁੰਨ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਸਤਿਗੁਰੂ ਜੀ ਆਪਣੀ ਮੱਤ ਦਿਓ, ਇਹ ਸਭ ਤੋਂ ਵੱਡਾ ਪੁੰਨ ਹੈ। ਕਿਸੇ ਨੂੰ ਇੰਝ ਪੈਸੇ ਦੇਣਾ ਪੁੰਨ ਨਹੀਂ ਹੈ। ਕਹੀਂ ਪਰ ਜਾ ਕੇ ਨਹਾ ਲੈਣਾ ਪੁੰਨ ਨਹੀਂ ਹੈ। ਕਹੀਂ ਪਰ ਜਾ ਕੇ ਦੂਧ ਚੜਾ ਦੇਣਾ, ਲੱਸੀ ਚੜਾ ਦੇਣਾ ਔਰ ਕਹੀਂ ਪਰਕਰਮਾ ਕਰੀ ਜਾਣਾ, ਇਹ ਪੁੰਨ ਨਹੀਂ ਹੈ। ਪੁੰਨ ਹੈ ਸਤਿਗੁਰ ਦੀ ਮੱਤ ਨੂੰ ਅੰਜਲੀ ਕਰਕੇ ਮਨ ਕਰਕੇ ਲੈਣ ਦਾ ਯਤਨ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਤਾਂ ਪਾਪ ਕੀ ਹੈ ਗੁਰਮਤਿ ਅਨੁਸਾਰ? ਛੋਟੀਆਂ ਛੋਟੀਆਂ ਨਿੱਕੀਆਂ ਢੇਰ ਸਾਰੀਆਂ ਗੱਲਾਂ ਕਿਤਨੀਆਂ ਲਿਖੇ ਜਾਈਏ, ਕਿਤਨੇ ਸ਼ਾਸਤਰ ਪੜ੍ਹਦੇ ਜਾਈਏ, ਕਿਤਨੇ ਗਿਣਤੀ ਗਿਣਦੇ ਜਾਈਏ, सुबह इतने बजे ये करो नहीं तो वो हो जाएगा, ऐसे करो तो ऐसे हो जाएगा, सीधा पैर मंजे से उतारो तो ये हो जाएगा, फिर खब्बा उतारो तो ये हो जाएगा, जुत्ती पा के जा रहे हो कुड़ी मर जाएगी, नहीं कीड़ी नहीं मरनी चाहिए, सज्जा पैर खब्बे रखना चाहिए, ऐसे रखना चाहिए, ऐसा रखना चाहिए, मुंह पे बांध लेना चाहिए, मच्छर अंदर चला जाएगा, पाप हो जाएगा, ऐसे हो जाएगा, जी दया करनी चाहिए। ਪਤਾ ਹੀ ਨਹੀਂ ਕਿਤਨੇ ਸਾਰੇ ਪੁੰਨ ਔਰ ਪਾਪ ਦੁਨੀਆ 'ਚ ਲਿਖੇ ਹੋਏ ਨੇ। ਗੁਰੂ ਸਾਹਿਬ ਨੇ ਸਾਰਿਆਂ ਤੋਂ ਜਾਨ ਛੁਡਾਈ। ਤੂੰ ਰਜ਼ਾ ਵਿੱਚ ਨਹੀਂ ਰਹਿੰਦਾ, ਸਭ ਤੋਂ ਵੱਡਾ ਪਾਪ ਹੈ।
ਰਜ਼ਾ 'ਚ ਰਹਿਣ ਵਾਸਤੇ ਸਤਿਗੁਰ ਦੀ ਮੱਤ ਲੈਣੀ ਚਾਹੀਦੀ ਹੈ। ਸਤਿਗੁਰ ਦੀ ਮੱਤ ਸਭ ਤੋਂ ਵੱਡਾ ਪੁੰਨ ਹੈ। ਵੈਰੀ ਸਿੰਪਲ, ਸਤਿਗੁਰ ਦੀ ਮੱਤ ਲੈਣਾ ਪੁੰਨ ਹੈ। ਸਤਿਗੁਰ ਦੀ ਮੱਤ ਨਾ ਲਏ ਬਿਨਾਂ ਰਜ਼ਾ ਦੇ ਅਗੇਂਸਟ ਮੇਰਾ ਮਨ ਜਦੋਂ ਹੁੰਦਾ ਉਹਨੂੰ ਪਾਪ ਕਹਿੰਦੇ ਨੇ। ਇੱਕ ਦੂਜੇ ਦੇ ਰਖਵਾਲੇ ਬਣ ਜਾਂਦੇ ਆ ਔਰ ਕੈਦ ਕੱਟਦੇ ਰਹਿੰਦੇ ਆ ਸਾਰੀ ਉਮਰ। ਇਹ ਕੀ ਹੈ? ਰਜ਼ਾ ਤੋਂ ਉਲਟ। ਰੱਬ ਜੀ ਤੇ ਸਾਨੂੰ ਕਿਸੇ ਕੈਦ ਵਿੱਚ ਨਹੀਂ ਰੱਖਦੇ ਨੇ। ਸਾਡੀ ਮਾਂ ਸਾਨੂੰ ਇਤਨੇ ਪਿਆਰ ਨਾਲ ਦੁੱਧ ਪਿਲਾ ਕੇ ਵੱਡਾ ਕਰਦੀ ਹੈ, ਕੈਦ ਵਿੱਚ ਨਹੀਂ ਰੱਖਦੀ ਹੈ। ਜਾ ਬੇਟਾ, ਸਾਰੀ ਧਰਤੀ ਤੇ ਜਿੱਥੇ ਮਰਜ਼ੀ ਜਾ, ਕਾਮਯਾਬੀਆਂ ਮਾਣ, ਚੜ੍ਹਦੀ ਕਲਾ 'ਚ ਰਹਿ। ਉਹ ਇਹ ਤਾਂ ਨਹੀਂ ਕਹਿੰਦੀ ਮੇਰੇ ਕੋਲ ਜੰਮ ਕੇ ਬੈਠਾ ਰਹਿ, ਮੇਰੀ ਹੀ ਸੇਵਾ ਕਰੀ ਜਾ। ਉਹ ਕਹਿੰਦੀ ਨਹੀਂ, ਦੁਨੀਆ ਦਾ ਭਲਾ ਕਰ, ਦੁਨੀਆ ਦੀ ਸੇਵਾ ਕਰ। ਇਸ ਤਰੀਕੇ ਨਾਲ ਸਾਨੂੰ ਅਸੀਸ ਦਿੰਦੀ ਹੈ ਮਾਂ। ਪਰ ਅਸੀਂ ਰਖਵਾਲੇ ਬਣੇ ਹੋਏ ਹਾਂ, ਅਸੀਂ ਰਜ਼ਾ ਤੋਂ ਉਲਟ ਜੀ ਰਹੇ ਹਾਂ। ਰੱਬ ਜੀ ਦੀ ਰਜ਼ਾ ਹੈ ਕਿ ਪੇੜ ਫਲ ਦਿੰਦਾ, ਜੋ ਮਰਜ਼ੀ ਲੈ ਜਾਓ। ਪੇੜ ਇਹ ਨਹੀਂ ਕਹਿੰਦਾ ਮੇਰੇ ਧੀਆਂ ਪੁੱਤਰ ਹੀ ਖਾਣਗੇ ਫਲ। ਇਸ ਤਰ੍ਹਾਂ ਅਸੀਂ ਕਾਇਨਾਤ ਚੋਂ ਰਜ਼ਾ ਸਿੱਖਦੇ ਹਾਂ। ਜਿਤਨੀ ਹੁਕਮ ਰਜ਼ਾਈ ਚੱਲਣਾ ਸਿੱਖਣ ਦੀ ਆਦਤ ਬਣਦੀ ਹੈ ਤੇ ਗੁਰਮਤਿ ਅਨੁਸਾਰ ਰਜ਼ਾ ਪਹਿਲੀ ਇਹ ਸਮਝ ਆਈ, ਜੋ ਸਤਿਗੁਰ ਜੀ ਕਹਿੰਦੇ ਨੇ ਉਸ ਨੂੰ ਸਿੱਖਣਾ, ਸੁਣਨਾ, ਸਮਝਣਾ, ਉਸ ਅਨੁਸਾਰ ਚੱਲਣਾ, ਇਹਨੂੰ ਰਜ਼ਾ ਕਹਿੰਦੇ ਨੇ। ਮੇਰੀ ਧੀ ਨੂੰ ਦਾਜ ਦੇ ਨਾਂ ਹੇਠਾਂ ਸਾੜ ਦਿੱਤਾ, ਇਹਨੂੰ ਰਜ਼ਾ ਨਹੀਂ ਕਹਿੰਦੇ ਨੇ। ਕੱਲ੍ਹ ਇੱਕ ਮਾਤਾ ਜੀ ਪੁੱਛ ਰਹੇ ਸੀ ਨਾ, ਜੇ ਕੋਈ ਬੰਦਾ ਭੈੜ ਕਰਦਾ ਹੈ ਤਾਂ ਇਹਦਾ ਮਤਲਬ ਰੱਬ ਨੇ ਉਹਦੀ ਮੱਤ ਭੈੜੀ ਬਣਾ ਦਿੱਤੀ ਹੈ। ਮੈਂ ਉਹਨਾਂ ਨੂੰ ਬੇਨਤੀ ਕੀਤੀ, ਰੱਬ ਨੇ ਉਹਦੀ ਮੱਤ ਭੈੜੀ ਨਹੀਂ ਬਣਾਈ ਹੈ, ਉਸ ਦਾ ਮਨ ਜਾਣੇ ਸਭ ਬਾਤ, ਮਨ ਨੇ ਆਪਣੀ ਮੱਤ ਭੈੜੀ ਬਣਾਈ ਹੈ, ਉਹਦੀ ਗਰੋਥ ਹੀ ਗਲਤ ਹੋਈ ਹੈ, ਮੱਤ ਬਾਂਝ ਹੋ ਗਈ ਹੈ। ਮਨ ਜਾਣੈ ਸਭ ਬਾਤ, ਜਾਣਤ ਹੀ ਔਗੁਣ ਕਰੇ। ਔਗੁਣ ਕੀ ਕਰਦਾ ਹੈ? ਪੀਸਤ ਪੀਸਤ ਚਾਬਿਆ ਨਹੀਂ ਕਰਦਾ ਹੈ। ਔਗੁਣ ਕੀ ਕਰਦਾ ਹੈ? ਸੱਚ ਨੂੰ ਇਗਨੋਰ ਕਰਦਾ ਹੈ। ਜਦੋਂ ਸੱਚ ਨੂੰ ਇਗਨੋਰ ਕਰਦਾ ਹੈ, ਇਹਨੂੰ ਜਮਾਂ ਦਾ ਪਲ ਪਲ ਲੇਖਾ ਪੈਣਾ ਸ਼ੁਰੂ ਹੋ ਜਾਂਦਾ। ਜੀਂਦੇ ਜੀ, ਮਰਨ ਤੋਂ ਬਾਅਦ ਵਾਲੇ ਮੈਨੂੰ ਜਮ ਪਤਾ ਨਹੀਂ ਨੇ, ਜੀਂਦੇ ਜੀ ਜਮ ਕਿਹੜੇ ਕਿਹੜੇ? ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਅਹੰਕਾਰਾ, ਇਹ ਜਮ ਕੀ ਸਰਕਾਰ ਹੈ, ਇਹਨਾਂ ਉੱਪਰ ਜਮ ਕਾ ਡੰਡ ਕਰਾਰਾ। ਤੇ ਜਮ ਆਪਣੀ ਮਲਟੀਪਲੀਕੇਸ਼ਨ ਕਿਵੇਂ ਕਰਦੇ ਨੇ, ਅਸੀਂ ਪਿੱਛੇ ਪੜ੍ਹ ਰਹੇ ਸੀ। ਕਬੀਰ ਟਾਲੇ ਟੋਲੇ ਦਿਨ ਗਿਆ, ਵਿਆਜ ਬੜ੍ਹੰਤੋ ਜਾਏ। ਕਬੀਰ ਟਾਲੇ ਟੋਲੇ ਦਿਨ ਗਿਆ, ਵਿਆਜ ਬੜ੍ਹੰਤੋ ਜਾਏ। ਨਾ ਹਰ ਭਜਿਓ ਨਾ ਖਤ ਫਟਿਓ, ਨਾ ਹਰ ਜਿਉ ਨਾ ਖਤ ਫਟਿਓ, ਕਾਲ ਪਹੁੰਚਿਓ ਆਏ, ਕਾਲ ਪਹੁੰਚਿਓ ਆਏ। ਟਾਲੈ ਟੋਲੈ ਦਿਨ ਗਿਆ, ਵਿਆਜ ਬੜ੍ਹੰਤੋ ਜਾਏ। ਮੈਂ ਟਾਲਦਾ ਹਾਂ, ਇਹ ਅਵਗੁਣ ਹੈ। ਟਾਲਦਾ ਕਿਉਂ ਹਾਂ? ਕਿ ਮੈਨੂੰ ਸਭ ਕੁਝ ਪਤਾ ਹੈ। ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗੁਣ ਕਰੇ, ਔਗੁਣ ਹੈ। ਸੱਚ ਨੂੰ ਤੂੰ ਟਾਲਦਾ ਹੈ। ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗੁਣ ਕਰੇ, ਕਾਹੇ ਕੀ ਕੁਸ਼ਲਾਤ। ਕੁਸ਼ਲ ਹੁੰਦਾ ਸੁਖੀ, ਕੁਸ਼ਲ ਹੁੰਦਾ ਕਾਮਯਾਬ, ਕੁਸ਼ਲ ਹੁੰਦਾ ਖੇੜਾ, ਕੁਸ਼ਲ ਹੁੰਦਾ ਆਨੰਦ। ਅਬ ਕਾਹੇ ਕੀ ਕੁਸ਼ਲਾਤ, कैसे हो सकता है तू सुखी, कैसे हो सकता है? ਕਾਹੇ ਕੀ ਕੁਸ਼ਲਾਤ। ਅਸੀਂ ਬਚਪਨ ਵਿੱਚ ਤੇ ਹੱਸਦੇ ਖੇਡਦੇ ਸਾਂ, ਜਿਉਂ-ਜਿਉਂ ਅਸੀਂ ਆਪਣਾ ਬਚਪਨਾ ਛੱਡਦੇ ਜਾਂਦੇ ਹਾਂ, ਸਾਡਾ ਖੇੜਾ ਖਤਮ ਹੁੰਦਾ ਜਾਂਦਾ ਹੈ। ਮੱਥੇ ਘੁੱਟਦੇ ਜਾਂਦੇ ਨੇ, ਤਿਉੜੀਆਂ ਵੱਧਦੀਆਂ ਜਾਂਦੀਆਂ ਔਰ ਸਾਡੀਆਂ ਅੱਖਾਂ ਕੁਰੱਖਿਅਤ ਹੋ ਜਾਂਦੀਆਂ। ਕਿੱਥੇ ਗਿਆ ਸਾਡਾ ਖੇੜਾ? ਕਿੱਥੇ ਗਿਆ ਸਾਡਾ ਵਿਕਾਸ? ਕਿੱਥੇ ਗਿਆ ਸਾਡਾ ਆਨੰਦ? ਨਾ ਆਨੰਦ ਮਾਣਿਆ ਤੇ ਨਾ ਅਨੰਦ ਸ਼ਬਦ ਸੁਣਿਆ। ਜਦੋਂ ਅਸੀਂ ਆਨੰਦ ਸਾਹਿਬ ਪੜਾਂਗੇ, ਉਹਦੀ ਆਖਰੀ ਪੌੜੀ ਹੈਗੀ, ਅਨਹਦ ਸੁਣੋ ਵਡਭਾਗੀਓ। ਅਨਹਦ ਮਤਲਬ ਅਨਹਦ। ਉਹਦੀ ਆਖਰੀ ਪੰਕਤੀ ਹੈਗੀ, ਵਾਜੇ ਅਨਹਦ ਤੂਰੇ। ਅਨਹਦ ਸੁਣੋ, ਆਨੰਦ ਸੁਣੋ ਨਹੀਂ, ਆਨੰਦ ਸੁਣਿਆ ਨਹੀਂ ਜਾਂਦਾ, ਆਨੰਦ ਮਾਣਿਆ ਜਾਂਦਾ ਹੈ, ਅਨਹਦ ਸੁਣਿਆ ਜਾਂਦਾ ਹੈ। ਅਨਹਦ ਸ਼ਬਦ ਦਾ ਮਤਲਬ ਕੀ ਹੋਇਆ? कोई अचानक आवाज़ आनी शुरू हो जाती है, कोई भी कोई म्यूज़िक नहीं बजाता है और म्यूज़िक सुनाई देने लगता है, लगातार सुनाने लगना पड़ता है और अलबेलापन आ जाता है, ਉਹਨੂੰ ਨਹੀਂ ਅਨਹਦ ਸ਼ਬਦ ਕਹਿੰਦੇ ਨੇ ਗੁਰੂ ਨਾਨਕ ਸਾਹਿਬ। ਅਨਹਦ ਸ਼ਬਦ ਮਤਲਬ ਅਨਹਦ, ਜਿਸ ਸੱਚ ਦੇ ਪੈਗਾਮ ਦੀ ਹੱਦ ਕੋਈ ਨਹੀਂ ਹੈ, ਨਿਰੰਤਰ ਲਗਾਤਾਰ ਜਿਸ ਦੇ ਨਾਲ ਜੁੜੇ ਰਹਿਣਾ, ਸੱਚ ਦੇ ਮੈਸੇਜ ਦੇ ਨਾਲ ਲਗਾਤਾਰ ਜੁੜੇ ਰਹਿਣਾ। ਬਚਪਨ ਵਿੱਚ ਮੈਨੂੰ ਸੁਣਾਇਆ ਗਿਆ ਸੀ ਦੋ ਦੂਨੀ ਚਾਰ, ਹੁਣ ਸਾਰੀ ਉਮਰ ਇਹ ਮੇਰੇ ਵਾਸਤੇ ਅਨਹਦ ਹੋ ਗਿਆ, नॉन स्टॉप, मैं इससे बिछड़ता नहीं हूँ। जितना मर्जी बड़ा मैं हो जाऊँ, जितनी लाखों करोड़ों की कैलकुलेशन करूँ, मेरे को दो दूना चार याद रहता है। ਅਨਹਦ ਸੁਣੋ, ਅਨਹਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ। ਸੱਚ ਦੀ ਗੱਲ ਸੁਣ ਲੈ, be tuned with it, ਸਤਿਗੁਰ ਦੀ ਮੱਤ ਦੇ ਨਾਲ ਨਿਰੰਤਰ ਜੁੜੇ ਰਹਿਣਾ ਅਨਹਦ ਸ਼ਬਦ ਕਹਿਲਾਂਦਾ ਹੈ। ਉਹਦੇ ਸੱਚ ਦੇ ਤੂਰੇ ਹਮੇਸ਼ਾ ਵੱਜਦੇ ਰਹਿੰਦੇ ਨੇ, ਅਨਹਦ ਤੂਰੇ, ਤੇ ਫਿਰ ਤੂੰ ਆਨੰਦ ਮਾਣ ਸਕਦਾ ਹੈ। ਆਨੰਦ ਮਾਣੀਏ ਤਾਂ ਆਨੰਦ ਪਿਆ ਮੇਰੀ ਮਾਏ ਹੁੰਦਾ ਹੈ। ਸਾਡਾ ਆਨੰਦ ਪਿਆ ਮੇਰੀ ਮਾਏ ਹੋ ਨਹੀਂ ਸਕਦਾ ਹੈ। ਕਿਉਂ? ਕਿਉਂਕਿ ਜਿਉਂ ਹੀ ਇੱਥੇ ਸ਼ਬਦ ਕੰਪਲੀਟ ਹੋਏਗਾ, ਜਿਉਂ ਹੀ ਵਾਜੇ ਤੇ ਹੱਥ ਰੱਖਾਂਗੇ, ਅਸੀਂ ਉੱਠ ਕੇ ਟੁਰਨਾ ਸ਼ੁਰੂ ਕਰ ਦਿਆਂਗੇ। ਘਰ ਤੇ ਵੈਸੇ ਹੀ ਸਾਨੂੰ ਪੜ੍ਹਨ ਦਾ ਸਮਝਣ ਦਾ ਵਕਤ ਹੈ ਨਹੀਂ। ਮੈਂ ਟਾਲਦਾ ਰਹਿੰਦਾ, ਇਹ ਮੈਂ ਔਗੁਣ ਕਰਦਾ, ਹੁਣ ਮੈਂ ਸੁਖੀ ਨਹੀਂ ਹਾਂ। ਸਭ ਤੋਂ ਵੱਡੀ ਨਿਸ਼ਾਨੀ, ਜਾਣਤ ਹੀ ਔਗੁਣ ਕਰੈ ਕਾਹੇ ਕੀ ਕੁਸ਼ਲਾਤ, ਅਬ ਕੈਸੇ ਸੁਖੀ ਹੋ ਸਕਤਾ ਹੈ, ਅਬ ਕੈਸੇ ਤੂੰ ਆਨੰਦ ਮਾਣ ਸਕਤਾ ਹੈ। ਕਾਹੇ ਕੀ ਕੁਸ਼ਲਾਤ, ਹਾਥ ਦੀਪ ਕੂਏ ਪਰੈ, ਹੱਥ ਵਿੱਚ ਤੇਰੇ ਦੀਵਾ ਹੈ। ਸਾਡੇ ਕੋਲ ਸਤਿਗੁਰ ਦੀ ਮੱਤ ਹੈ, ਸਤਿਗੁਰ ਦੀ ਮੱਤ ਦਾ ਦੀਵਾ ਮੇਰੇ ਅੰਦਰ ਜਗ ਰਿਹਾ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਇਸ ਜੋਤ ਨੂੰ ਜਗਾ ਲੈ, ਸਤਿਗੁਰ ਦੀ ਬਾਣੀ ਪੜ੍ਹ। ਸਤਿਗੁਰ ਦੀ ਬਾਣੀ ਤੇਰੇ ਅੰਦਰ ਦੀ ਜੋਤ, ਤੇਰੇ ਅੰਦਰ ਦੀ ਜੋਤ ਆਲਰੇਡੀ ਜਗ ਰਹੀ ਹੈ, ਪਰ ਤੂੰ ਬਾਹਰਲੀਆਂ ਜੋਤਾਂ ਬਜਾ ਜਗਾ ਜਗਾ ਕੇ ਥੱਕਦਾ ਨਹੀਂ ਪਿਆ। ਤੂੰ ਬਾਹਰਲੀਆਂ ਜੋਤਾਂ ਵਾਸਤੇ ਦੇਸੀ ਘਿਓ ਗਰੀਬ ਦੇ ਮੂੰਹ ਚੋਂ ਕੱਢ ਕੇ ਕਿਸੇ ਨਾਲ ਤੂੰ ਵਰਤਣ ਨੂੰ ਤਿਆਰ ਨਹੀਂ, ਪਰ ਇੱਕ ਜੋਤ ਬਾਲਣ ਵਾਸਤੇ ਤੂੰ ਤਿਆਰ ਹੈ। ਦੇਖੋ ਕਿਤਨੇ ਅਫਸੋਸ ਦੀ ਗੱਲ ਹੈ। ਚੌਵੀ ਘੰਟੇ ਨੌਨ ਸਟਾਪ ਜੋਤ ਬਲਣੀ ਚਾਹੀਦੀ ਹੈ। ਸਾਧ ਸੰਗਤ, ਤੁਹਾਡੇ ਚੋਂ ਕੋਈ ਬਾਲਦਾ ਮੈਨੂੰ ਖਿਮਾ ਕਰ ਦੇਣਾ, ਬਾਂਦਰ ਟੱਚ ਹੋ ਜਾਏਗਾ। ਅੰਦਰ ਦੀ ਜੋਤ ਕਦੋਂ ਬਾਲਾਂਗੇ? ਬਾਹਰਲੀ ਜੋਤ ਬਾਲ ਲਈ ਬੜਾ ਚਿਰ ਹੋ ਗਿਆ। ਸਤਿਗੁਰ ਦੀ ਮੱਤ ਦੀ ਜੋਤ ਕਦੋਂ ਬਾਲਾਂਗੇ? ਜਦੋਂ ਮੈਂ ਸਤਿਗੁਰ ਦੀ ਮੱਤ ਲੈਣਾ ਚਾਹੁੰਦਾ। ਬਾਹਰਲੀਆਂ ਜੋਤਾਂ ਬਾਲਦੇ ਰਹਾਂਗੇ, ਬਾਹਰਲੇ ਤੀਰਥਾਂ ਤੇ ਫਿਰਦੇ ਰਵਾਂਗੇ, ਬਾਹਰਲੀਆਂ ਧੂੜਾਂ ਲੈਂਦੇ ਰਵਾਂਗੇ। ਸਤਿਗੁਰ ਦੀ ਧੂੜ ਕਦੋਂ ਲਵਾਂਗੇ? ਗੁਰਸਿੱਖਾਂ ਕੀ ਅਰ ਧੂੜ ਦੇ ਹਮ ਪਾਪੀ ਵੀ ਗਤ ਪਾਏ। ਗੁਰੂ ਦੀ ਸਿੱਖਿਆ ਦੀ ਧੂੜ, ਗੁਰੂ ਦੀ ਸਿੱਖਿਆ ਦੀ ਮੱਤ ਨੂੰ ਧੂੜ ਕਹਿੰਦੇ ਨੇ। ਉਹ ਮੈਂ ਕਦੋਂ ਲਵਾਂਗਾ? ਜਦੋਂ ਮੈਂ ਅੰਦਰ ਜਾਣਾ ਚਾਹਾਂਗਾ। ਮੈਂ ਨਾ ਸਭ ਕੁਝ ਅਵੇਲੇਬਲ ਹੈ, ਫਿਰ ਵੀ ਖੂਹ 'ਚ ਡਿੱਗ ਰਿਹਾ। ਹਾਥ ਦੀਪ ਕੂਏ ਪਰ ਹੈ, ਖੂਹ ਵਿੱਚ ਪਿਆ ਹੋਇਆ। ਕਿਹੜੇ ਖੂਹ ਵਿੱਚ? ਉਹਨੂੰ ਕਹਿੰਦੇ ਨੇ ਵਿਦਣ ਖੂਹੀ ਮੁੰਦ ਇਕੇਲੀ। ਵੀ ਧਣ ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਉਹਦੇ ਵਿੱਚ ਇਹ ਸ਼ਬਦ ਹੁੰਦਾ ਹੈ। ਧਣ ਹੁੰਦਾ ਇਸਤਰੀ, ਇਸਤਰੀਆਂ ਰਲ ਕੇ ਜਿਸ ਖੂਹ ਵਿੱਚ ਪਾਣੀ ਭਰਨ ਜਾਂਦੀਆਂ ਸੀ, ਉਹ ਖੂਹ ਆਬਾਦ, ਉਸ ਖੂਹ ਵਿੱਚ ਫਰੈਸ਼ ਪਾਣੀ ਆਉਂਦਾ ਹੈ। ਪਰ ਜਿਸ ਖੂਹ ਤੇ ਬੀਬੀਆਂ ਪਾਣੀ ਭਰਨ ਆਉਣ ਹੀ ਨਾ, ਉਹ ਖੂਹ ਗੰਦਾ ਹੋ ਜਾਂਦਾ, ਆਸਤਾ ਆਸਤਾ ਸੁੱਕ ਜਾਂਦਾ ਹੈ। ਸਾਰੇ ਘਰਾਂ ਦੇ ਟੱਬਰ ਵਾਲੇ ਪਾਣੀ ਨਹੀਂ ਪੀ ਪਾਉਂਦੇ ਨੇ, क्योंकि यहाँ पर सारी बीबियां शहर की आके इस खूह से पानी नहीं भरती हैं।
ਇਸਤਰੀ ਨੂੰ ਧਨ ਕਹਿੰਦੇ ਨੇ, ਸਾਰੀਆਂ ਧਨ ਨਹੀਂ ਆਉਂਦੀਆਂ। ਇਹ ਖੂਹ ਜਿਹੜਾ ਨਾ ਵੀ ਧਨ ਹੋ ਗਿਆ, ਬਿਨਾਂ ਧਨ ਕੇ, ਬਿਨਾਂ ਇਸਤਰੀਓਂ ਕੇ ਯਹਾਂ ਪਰ ਆਏ ਹੋਏ। ਹੁਣ gurbani ਅਨੁਸਾਰ ਧਨ ਕਿਹਨੂੰ ਕਹਿੰਦੇ ਨੇ? ਮੇਰੀ ਮੱਤ ਨੂੰ, ਮੇਰੇ ਇੱਕ ਇੱਕ ਖਿਆਲ ਨੂੰ। ਮੇਰਾ ਇੱਕ ਇੱਕ ਖਿਆਲ ਸੱਚ ਦਾ ਖੂਹ, ਪਾਣੀ, ਚਸ਼ਮਾ, ਅੰਮ੍ਰਿਤ ਸਰੋਵਰ ਨਹੀਂ ਲੈਂਦਾ, ਪਰ ਮਨ ਨੂੰ ਵੀ ਧਨ ਖੂਹੀ ਸਮਝ ਲੈਂਦਾ ਤੇ ਇਸ ਕੂਏ ਵਿੱਚ ਡੁੱਬਦਾ ਰਹਿੰਦਾ ਹੈ, ਡੁੱਬਦਾ ਡੁੱਬ ਡੁੱਬ ਮਰੀਐ ਵਿਦਣ ਖੂਹੀ ਮੁੰਦ ਇਕੇਲੀ। Now you will feel alone, loneliness, boredom. ਹੁਣ ਕੀ ਹੋ ਜਾਏਗਾ? ਤੈਨੂੰ ਸਾਰੇ ਭੈੜੇ ਲੱਗਣਗੇ, ਨਾ ਕੋ ਸਾਥੀ ਨਾ ਕੋ ਬੇਲੀ। That is the sign of depression. ਲੋਕੀ ਚੰਗੇ ਨਹੀਂ ਲੱਗਦੇ, ਲੋਕੀ ਸਾਰੇ ਭੈੜੇ ਨੇ, ਲੋਕੀ ਸਾਰੇ ਧੋਖੇਬਾਜ਼ ਨੇ, ਲੋਕੀ ਕਾਮੀ, ਕ੍ਰੋਧੀ, ਲੋਭੀ ਹਨ, ਲੋਕਾਂ ਨਾਲ ਨਫ਼ਰਤ ਕਰੋ, ਲੋਕਾਂ ਤੋਂ ਬਚ ਕੇ ਰਵੋ। ਤੂੰ ਆਪਣੇ ਟੁੰਮ ਅੰਦਰ ਬੰਦ ਹੋ ਜਾਏਗਾ, ਆਪਣੇ ਸ਼ੈਲ ਅੰਦਰ ਬੰਦ ਹੋ ਜਾਏਗਾ। ਇਹ ਅਕੇਲਾਪਨ, ਇਹ ਹੋਪਲੈਸਨੈਸ ਦੀ ਅਵਸਥਾ, ਇਹ ਮੋਨੋਟਨਸ ਲਾਈਫ, ਇਹ ਦੁਖਦਾਈ ਅਵਸਥਾ ਤੈਨੂੰ ਕਹੇਗੀ ਘਰ ਛੋੜ ਕੇ ਨਸ ਜਾਓ, ਸੁਸਾਈਡ ਕਰ ਲਵੋ, ਜ਼ਮਾਨਾ ਵਿਗੜ ਗਿਆ ਹੈ, ਐਸਕੇਪ ਕਰੇਗਾ। ਇਸ ਕਰਕੇ ਆਪਣੇ ਆਪ ਨੂੰ ਬਚਾ, ਤੂੰ ਆਪਣੀ ਵਿਦਣ ਖੂਹੀ ਤੋਂ ਬਚ, ਆਪਣੇ ਮਨ ਦੇ ਅੰਦਰ ਇੱਥੇ ਆਪਣੀ ਮੱਤ ਨੂੰ, ਮੱਤ ਰੂਪੀ ਧਨ ਨੂੰ ਸਤਿਗੁਰ ਦੇ ਖੂਹ ਚੋਂ ਅੰਮ੍ਰਿਤ ਲੈਣ ਦੀ ਜਾਚ ਸਿੱਖ।